ਆ ਪੰਜਾਬ ਵਾਲਿਓ, ਕੀ ਗੱਲ ਹੋ ਗਈ? ਓਏ ਹੁਣ ਤਾਂ ਪਾਣੀ ਵੀ ਸੁੱਕ ਗਿਆ, ਓਏ ਸੋਡਾ ਮੂੰਹ ਫਿਰ ਲਮਕੇ ਦਾ ਲਮਕਾ। ਓਏ ਇਹੋ ਜਿਹਾ ਕੀ ਹੋ ਗਿਆ ਹੁਣ? ਓਏ ਵੱਡੇ ਵੀਰ, ਓਏ ਇੱਕ ਮਾਂ ਦੀਆਂ ਅੱਖਾਂ ਦਾ ਤਾਰਾ ਤੇ ਪੰਜਾਬ ਦਾ ਹੀਰਾ, ਓਏ ਕੱਲ੍ਹ ਦਾ ਬੇਸੁਰਤ ਹੋਇਆ ਵੈਂਟੀਲੇਟਰ ਤੇ ਪਿਆ ਗਾ। ਓਏ ਹਾਂ, ਗੱਲ ਤਾਂ ਮੈਂ ਵੀ ਸੁਣੀ ਸੀ। ਓਏ ਉਹਦੇ ਨਾਲ ਇਹੋ ਜਿਹਾ ਕੀ ਭਾਣਾ ਬੀਤ ਗਿਆ? ਓਏ ਵੱਡੇ ਵੀਰ, ਓਏ ਭਾਣਾ ਚਾਹੇ ਕੋਈ ਬੀਤਿਆ, ਓਏ ਪਰ ਗੱਲ ਤਾਂ ਲਿਖੀਆਂ ਤੇ ਆ ਮੁੱਕਦੀ ਆ। ਆ ਸਹੀ ਗੱਲ ਆ ਓਏ। ਓਏ ਕੰਮ ਤਾਂ ਬਹੁਤ ਮਾੜਾ ਹੋਇਆ। ਓਏ ਕਹਿੰਦੇ ਉਹਦਾ ਕਲਾਕਾਰ ਹੀ ਬੜਾ ਤਕੜਾ ਸੀ। ਓਏ ਚਾਚਾ ਸਿਆਂ, ਓਏ ਤੂੰ ਆ ਸੁਣ ਕੇ ਦੇਖ। ਓਏ ਆਹ ਗਾਣਾ ਸੁਣ ਕੇ ਤਾਂ ਮੇਰੀਆਂ ਹਜੇ ਵੀ ਤਾਹਾਂ ਨਿਕਲਦੀਆਂ, ਤਾਹਾਂ।
ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਜਿੱਤਾਂ ਪੁਗਾਵਣ ਵਾਲਿਆ, ਸਭ ਤੋਂ ਵੱਧ ਚਾਵਣ ਵਾਲਿਆ, ਤੇਰੇ ਤੋਂ ਰਾਹ ਜਿੱਤ ਮਿਲੀਆਂ ਫੁੱਲਾਂ ਤੋਂ ਵਾਰੀ ਵੇ। ਹਵੇਲੀ ਤੇ ਖੇਡਣ ਖੁਸ਼ੀਆਂ, ਜੀਵੇ ਸਰਦਾਰੀ ਵੇ, ਚਿੜੀਆਂ ਨੇ ਚੋਗ ਚੁਗ ਲਿਆ, ਚੁੰਗਾ ਉਡਾਰੀ ਵੇ, ਹਵੇਲੀ ਤੇ ਖੇਡਣ ਖੁਸ਼ੀਆਂ।
ਓਏ ਹਾਂ ਓਏ, ਓਏ ਰੱਬ ਪਤਾ ਹੀ ਨਹੀਂ ਕਿਹੜੇ ਰੰਗਾਂ ਤੇ ਰਾਜੀ। ਓਏ ਆਓ ਆਪਾਂ ਸਾਰੇ ਅਰਦਾਸ ਕਰੀਏ ਕਿ ਰੱਬ ਉਹਨੂੰ ਇੱਕ ਹੋਰ ਨਵਾਂ ਜਨਮ ਦੇ ਦੇ, ਉਹ ਪਹਿਲਾਂ ਵਾਂਗੂ ਆਪਦੇ ਰੰਗਾਂ 'ਚ ਫੇਰ ਆ ਜੇ।